ਅਸੀਂ ICI bank 'ਚ ਨਾ 2022 ਚ ਗੋਲਡ ਲੋਨ ਲਿਆ ਸੀਗਾ ਅਤੇ 1.5 ਸਾਲ ਬਾਅਦ ਮੈਂ ਉਸ ਬੈਂਕ 'ਚ ਆਈ ਹਾਂ ਆਪਣੀ ਕਿਸ਼ਤ ਜਮ੍ਹਾਂ ਕਰਵਾਉਣ। ਮੇਰੇ ਹਸਬੈਂਡ ਆਏ ਸੀਗੇ, ਉਹਨਾਂ ਨੇ ਕਿਹਾ ਕਿ ਤੁਸੀਂ ਆਪਣਾ ਗੋਲਡ ਲੋਨ ਕਲੀਅਰ ਕਰ ਚੁੱਕੇ ਹੋ। ਬਟ ਸਰ, ਮੈਂ ਉਸ ਟਾਈਮ ਗਈ ਸੈਕਿੰਡ ਟਾਈਮ ਹੈ ਬੈਂਕ 'ਚ। ਇੱਕ ਮੈਂ ਫਸਟ ਟਾਈਮ ਗਈ ਜੋ ਗੋਲਡ ਕਰਵਾਇਆ, ਇੱਕ ਟਾਈਮ ਜੋ ਕਿਸ਼ਤ ਦੇਣ ਗਈ ਉਸ ਟਾਈਮ। ਵਿਦਇਨ ਉਹਦੇ 2 ਸਾਲ ਦੇ ਵਿੱਚ ਵਿੱਚ ਨਾ ਅਸੀਂ ਬੈਂਕ ਵਿੱਚ ਆਏ ਹਾਂ ਅਤੇ ਸਾਨੂੰ ਕਿਹਾ ਕਿ ਤੁਸੀਂ ਆਪਣਾ ਗੋਲਡ ਕਲੀਅਰ ਕਰਵਾ ਦਿੱਤੇ ਹੋ। ਜੇ ਮੈਂ ਪੁੱਛਿਆ ਕਿ ਕੌਣ ਦੇ ਕੇ ਗਿਆ, ਕਹਿੰਦੇ ਤੁਸੀਂ ਆਏ ਸੀ। ਬਟ ਮੈਂ ਕਿਹਾ ਮੇਰੀ ਫਾਈਲ ਤਾਂ ਦਿਖਾਓ। ਫਾਈਲ ਦਿਖਾਈ, ਸਾਰੇ ਸਾਈਨ ਡਾਕੂਮੈਂਟ ਗਲਤ, ਸਾਰੇ ਸਾਰੇ ਮੇਰੇ ਸਾਈਨ ਆ ਡੁਪਲੀਕੇਟ ਕੀਤੇ ਹੋਏ। ਕੋਈ ਫੋਟੋਜ਼ ਮੰਗੀ ਆ, ਫੋਟੋ ਕੋਈ ਦਿੱਤੀ। ਅਸੀਂ ਜੇ ਡਿਪਟੀ ਸਰ ਕੋਲ ਜਾਂਦੇ ਹਾਂ, ਟਾਵਾਂ ਟੋਲ ਕਰਦੇ, ਅੱਜ ਆਓ, ਕੱਲ੍ਹ ਆਓ, ਕਦੀ ਚੁਣਾਵ ਹੈ, ਕਦੀ ਕੁਛ ਹੈ, ਕਦੇ ਸਾਨੂੰ ਪਠਾਨਕੋਟ ਜਾਣਾ ਪੈਂਦਾ। SSP sir ਕੋਲ ਗਏ ਹਾਂ, ਕੋਈ ਸੁਣਵਾਈ ਨਹੀਂ ਹੈਗੀ। ਯਾਨੀ ਕਿ ਤੁਸੀਂ ਕਹੋ ਪ੍ਰਸ਼ਾਸਨ ਬਿਲਕੁਲ ਨਿਕੰਮਾ, ਇਹ ਸਰਕਾਰ ਬਿਲਕੁਲ ਨਿਕੰਮੀ ਹੈ, ਇਹ ਕੋਈ ਨਹੀਂ ਸੁਣਵਾਈ ਕਰਦਾ ਪਿਆ। ਅੱਜ ਅਸੀਂ ਲਾਸਟ ਸਟੈਪ ਲਿਆ ਬੈਂਕ ਦੇ ਅਗੇਂਸਟ ਸਟ੍ਰਾਈਕ ਕਰਨ ਦਾ। ਜੇ ਹੁਣ ਵੀ ਸੁਣਨਗੇ, ਫਿਰ ਇੱਥੇ ਪੱਕਾ ਧਰਨਾ ਲੱਗੇਗਾ ਜਾਂ ਬੈਂਕ ਨੂੰ ਸੀਲ ਕਰਨਾ ਪਏਗਾ। ਸਰ, ਅੱਜ ਦੇ ਮੇਰਾ 550 ਕਿਲੋ ਗ੍ਰਾਮ ਸੀਗਾ ਗੋਲਡ। ਅੱਜ ਉਹਦੀ ਕੀਮਤ ਤੁਸੀਂ ਕਹੋ 50 ਜਾਂ 40 45 ਲੱਖ ਹੋਣੀ ਉਹਦੀ ਕੋਸਟ, ਤੇ 17 ਲੱਖ ਲਿਆ ਸੀਗਾ ਉਸ ਟਾਈਮ। ਮੈਨੇਜਰ ਸਰ ਫਰਾਰ ਹੋ ਗਿਆ। ਜੇ ਸੱਚਾ ਤਾਂ ਮੇਰੇ ਸਾਹਮਣੇ ਆਏ, ਮੈਨੇਜਰ ਨਿਕਲ ਗਿਆ। ਜਦੋਂ ਬੈਂਕ ਜਾਓ, ਮੈਨੇਜਰ ਬੋਲਦੇ ਨੇ, ਰੂਡਲੀ ਬਿਹੇਵ ਕਰਦੇ।
ਪਹਿਲੇ ਰਾਬਤਾ ਹੋਇਆ ਮੈਨੇਜਰ ਨਾਲ ਤੁਹਾਡਾ?
ਹਾਂਜੀ।
ਪਹਿਲੇ ਰਾਬਤਾ ਹੋਇਆ ਮੈਨੇਜਰ ਨਾਲ?
ਪਹਿਲਾਂ ਸਰ, ਜਦੋਂ ਮੈਂ ਕਿਹਾ ਸੀ ਮੇਰਾ ਗੋਲਡ ਕੌਣ ਲੈ ਕੇ ਗਿਆ ਹੈ, ਤੁਹਾਨੂੰ ਫਾਈਲ ਦਿਖਾਈ, ਮੈਨੂੰ ਸਾਰੇ ਮੇਰੇ ਸਾਈਨ ਜਾਲੀ ਸੀਗੇ, ਕੋਈ ਓਰੀਜਨਲ ਨਹੀਂ ਸੀ ਸਾਈਨ। ਜਦੋਂ ਆਉਂਦੇ ਹਾਂ, ਸਾਨੂੰ ਰੂਡਲੀ ਬਿਹੇਵ ਕਰਦੇ ਆ ਕਿ ਕੁਛ ਨਹੀਂ ਤੁਹਾਡਾ, ਮਤਲਬ ਤੁਸੀਂ ਕਲੀਅਰ ਕਰ ਦਿਓ, ਤੁਸੀਂ ਜਾ ਸਕਦੇ ਹੋ। ਇਸ ਤਰ੍ਹਾਂ ਆਪਣੇ ਕਸਟਮਰ ਨਾਲ ਬੋਲਦੇ ਆ। ਜੇ ਅੱਜ ਲਾਸਟ ਟਾਈਮ ਮੈਂ ਮੈਨੇਜਰ ਨਿਕਲ ਗਿਆ, ਜੇ ਸੱਚਾ ਸਾਹਮਣੇ ਆਏ।
ਲਾਸਟ ਸਵਾਲ, ਕੀ ਮੰਗ ਕੀ ਕਰੋਗੇ ਪ੍ਰਸ਼ਾਸਨ ਤੋਂ?
ਬਸ ਆਹੀ ਕਿ ਸਰ, ਜੋ ਸਾਡਾ ਗਿਆ ਵਾਪਿਸ ਆਏ। ਜੋ ਮੈਨੇਜਰ ਹੈ ਨਾ, ਯੈਸ ਬੈਂਕ ਔਰ SIC bank ਦੋਨਾਂ ਦੇ ਮੈਨੇਜਰ ਕੋਈ ਸਟਾਫ ਮੈਂਬਰ ਇਨਵੋਲਵ ਹੈ, ਐਂਡ ਇਨਵੋਲਵਮੈਂਟ ਦੋਨਾਂ ਦੀ ਹੈ ਤੇ ਸਾਡੇ ਨਾਲ ਘੋਟਾਲਾ ਹੋਇਆ, ਅਦਰਵਾਈਜ਼ ਨਹੀਂ ਹੋ ਸਕਦਾ ਸੀਗਾ।
ਬਿਲਕੁਲ ਜੀ, ਉਹਨਾਂ ਨੂੰ ਮਿਲਾਇਆ ਉਹਨਾਂ ਬੈਂਕ ਵਾਲਿਆਂ ਨਾਲ ਤੇ ਉਹਨਾਂ ਨੂੰ ਟਾਈਮ ਵੀ ਦਿੱਤਾ ਵਾ ਕੱਲ੍ਹ ਦਾ।
ਜੀ।
ਮਿਲ ਕੇ ਜਿਹੜੀ ਵੀ ਕੋਈ ਹੋਰ ਤੱਥ ਸਾਹਮਣੇ ਆਉਂਦੇ ਆ ਤਾਂ ਸਭ ਅੰਮ੍ਰਿਤਸਰ ਲਿਆਵਾਂਗੇ ਜੀ।
ਕੋਈ ਮਾਮਲਾ ਵੀ ਦਰਜ ਕੀਤਾ ਗਿਆ ਹੁਣ?
ਆਲਰੇਡੀ ਪਹਿਲਾਂ ਮੁਕੱਦਮਾ ਦਰਜ ਆ ਜੀ ਇਹਦੇ ਤੇ।
ਜੀ।